ਪੂਰੇ ਵਿਸ਼ਵ ਭਰ ਦੇ ਵਿੱਚ ਜਿੱਥੇ ਵਿਸ਼ਵ ਵਾਤਾਵਰਨ ਦਿਵਸ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਵੀ ਜੰਗਲਾਤ ਵਿਭਾਗ ਦੇ ਵੱਲੋਂ ਵਿਸ਼ਵ ਵਾਤਾਵਰਨ ਦਿਵਸ ਮੌਕੇ ਵੱਖ-ਵੱਖ ਜਗ੍ਹਾ ਤੇ ਬੂਟੇ ਲਗਾ ਕੇ ਇੱਕ ਨੇਕ ਉਪਰਾਲਾ ਕੀਤਾ ਜਾ ਰਿਹਾ ਹੈ। ਵਣ ਮੰਡਲ ਅਫਸਰ ਸ਼੍ਰੀ ਮੁਕਤਸਰ ਸਾਹਿਬ ਅੰਮ੍ਰਿਤਪਾਲ ਸਿੰਘ ਬਰਾੜ, ਵਣ ਰੇਂਜ ਅਫਸਰ ਸੁਖਦੇਵ ਸਿੰਘ, ਬਲਾਕ ਅਫਸਰ ਪਵਨ ਕੁਮਾਰ ਦੀ ਅਗਵਾਈ ਦੇ ਵਿੱਚ ਅੱਜ ਮੰਡੀ ਰੋੜਾਂਵਾਲੀ ਅਤੇ ਪਿੰਡ ਨਕੇਰੀਆਂ ਦੇ ਵਿੱਚ ਸੁਖਪਾਲ ਸਿੰਘ ਬੀਟ ਇੰਚਾਰਜ ਨਕੇਰੀਆਂ ਅਤੇ ਰਜਿੰਦਰ ਸਿੰਘ ਬੇਲਦਾਰ ਦੀ ਅਗਵਾਈ ਦੇ ਵਿੱਚ ਬੂਟੇ ਲਗਾਏ ਗਏ। ਇਸ ਮੌਕੇ ਮੰਡੀ ਰੋੜਾਂਵਾਲੀ ਵਿੱਚ ਬੂਟੇ ਲਗਵਾਉਣ ਦੀ ਸ਼ੁਰੂਆਤ ਮੰਡੀ ਰੋੜਾਂਵਾਲੀ ਦੇ ਸਾਬਕਾ ਸਰਪੰਚ ਬਲਵਿੰਦਰ ਸਿੰਘ ਸਾਹਿਬ ਸੰਧੂ ਦੇ ਵੱਲੋਂ ਕੀਤੀ ਗਈ। ਇਸ ਮੌਕੇ ਉਹਨਾਂ ਦੇ ਵੱਲੋਂ ਮੰਡੀ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਬੂਟੇ ਲਗਾਏ ਗਏ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਸਾਬਕਾ ਸਰਪੰਚ ਬਲਵਿੰਦਰ ਸਿੰਘ ਸਾਹਿਬ ਸੰਧੂ ਨੇ ਕਿਹਾ ਕਿ ਅੱਜ ਵਿਸ਼ਵ ਵਾਤਾਵਰਨ ਦਿਵਸ ਤੇ ਉਹਨਾਂ ਦੇ ਵੱਲੋਂ ਮੰਡੀ ਰੋੜਾਂਵਾਲੀ ਦੇ ਵਿੱਚ ਮੰਡੀ ਰੋੜਾਂਵਾਲੀ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਬੂਟੇ ਲਗਾਏ ਗਏ ਨੇ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਕੱਲੇ ਬੂਟੇ ਲਗਾਏ ਹੀ ਨਾ ਜਾਣ, ਬਲਕਿ ਇਹਨਾਂ ਦਾ ਪਾਲਣ ਪੋਸ਼ਣ ਵੀ ਚੰਗੀ ਤਰ੍ਹਾਂ ਕੀਤਾ ਜਾਵੇ ਤਾਂ ਜੋ ਅਸੀਂ ਆਪਣੇ ਗੰਧਲੇ ਹੋ ਰਹੇ ਵਾਤਾਵਰਨ ਨੂੰ ਬਚਾ ਸਕੀਏ। ਇਸ ਮੌਕੇ ਸੁਖਪਾਲ ਸਿੰਘ ਬੀਟ ਇੰਚਾਰਜ ਨਕੇਰੀਆਂ ਨੇ ਦੱਸਿਆ ਕਿ ਅੱਜ ਜੰਗਲਾਤ ਵਿਭਾਗ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਦੇ ਵੱਲੋਂ ਪਿੰਡ ਨਕੇਰੀਆਂ ਅਤੇ ਮੰਡੀ ਰੋੜਾਂਵਾਲੀ ਦੇ ਵਿੱਚ ਬੂਟੇ ਲਗਾਏ ਗਏ ਹਨ। ਉਹਨਾਂ ਨੇ ਕਿਹਾ ਕਿ ਜੰਗਲਾਤ ਵਿਭਾਗ ਵੱਲੋਂ ਨਜ਼ਦੀਕ ਪੈਂਦੀਆਂ ਸਰਕਾਰੀ ਨਰਸਰੀਆਂ ਤੇ ਲੋਕਾਂ ਨੂੰ ਮੁਫਤ ਬੂਟੇ ਮੁਹੱਈਆ ਕਰਵਾਏ ਜਾ ਰਹੇ ਨੇ, ਜਿਸ ਕਰਕੇ ਲੋਕਾਂ ਨੂੰ ਅਪੀਲ ਕਰਦੇ ਹਨ ਕਿ ਵੱਧ ਤੋਂ ਵੱਧ ਬੂਟੇ ਲਗਾਏ ਜਾਣ ਤਾਂ ਜੋ ਵਾਤਾਵਰਨ ਨੂੰ ਬਚਾਇਆ ਜਾ ਸਕੇ। ਇਸ ਮੌਕੇ ਰਾਜਕੁਮਾਰ ਕਾਲੜਾ, ਸੋਨੂ ਵਰਮਾ, ਭੁਪਿੰਦਰ ਸਿੰਘ ਅਰੋੜਾ, ਜੀਤ ਸਿੰਘ, ਗੁਰਮੀਤ ਸਿੰਘ ਸਮੇਤ ਹੋਰ ਵੀ ਕਈ ਲੋਕ ਹਾਜ਼ਰ ਸਨ। ਹਾਂਜੀ ਸਰਪੰਚ ਸਾਹਿਬ।
ਅੱਜ ਵਰਲਡ ਐਨਵਾਇਰਮੈਂਟ ਡੇ ਹੈ।
ਜੀ।
ਉਹਦੇ ਤਹਿਤ ਜੰਗਲਾਤ ਮਹਿਕਮੇ ਵੱਲੋਂ ਸਾਡੇ ਪਿੰਡ ਦੇ ਵਿੱਚ ਅ, ਮੁਲਾਜ਼ਮ ਆਏ ਸੀ ਤੇ ਅਸੀਂ ਸਾਰੇ ਜਣੇ ਰਲ ਕੇ ਅ, ਸਾ- ਇਹਨਾਂ ਦੇ ਸਹਿਯੋਗ ਨਾਲ ਔਰ ਪੰਚਾਇਤ ਰਲ ਕੇ ਅਸੀਂ ਅੱਜ ਬੂਟੇ ਲਾ ਰਹੇ ਹਾਂ।
ਜੀ।
ਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਵਾਤਾਵਰਨ ਨੂੰ ਹਰਿਆ ਭਰਿਆ ਕੀਤਾ ਜਾਵੇ ਤਾਂ ਜੋ ਜਿਹੜੀ ਆ ਗਰਮੀ ਪੈ ਰਹੀ ਹੈ ਇਹਦੇ ਤੋਂ ਕੁਝ ਨਿਜਾਤ ਮਿਲ ਸਕੇ।
ਜੀ। ਜੀ। ਜੀ।
ਤੇ ਸਾਰਿਆਂ ਨੂੰ ਬੇਨਤੀ ਵੀ ਹੈ ਕਿ ਆਪਾਂ ਇਸ ਵਾਰ ਇਸ ਗਰਮੀ ਦੇ ਵਿੱਚ ਵੱਧ ਚੜ੍ਹ ਕੇ ਅ, ਆਪਾਂ ਬੂਟੇ ਲਾਉਣੇ ਆ।
ਜੀ। ਜੀ।
ਤੇ ਇਕੱਲੇ ਬੂਟੇ ਲਾਉਣੇ ਨਹੀਂ ਵੀ ਬੂਟਿਆਂ ਨੂੰ ਆਪਾਂ ਪਾਲਣਾ ਵੀ ਹੈ।
ਜੀ।
ਇਹ ਬੂਟੇ ਲਾਉਣੇ ਤਾਂ ਬਹੁਤ ਸੌਖੇ ਹੁੰਦੇ, ਪਰ ਆਪਾਂ ਕੋਸ਼ਿਸ਼ ਇਹ ਕਰਨੀ ਵੀ ਜਿਹੜਾ ਬੂਟਾ ਲਾਈਏ ਉਹਨੂੰ ਇਸ ਵਾਰ ਪਾਲੀਏ।
ਜੀ। ਜੀ।
ਤੇ ਬੇਨਤੀ ਵੀ ਆਪਾਂ ਸਾਰੇ ਇਸ ਵਾਰ ਬੂਟੇ ਜ਼ਰੂਰ ਲਾਈਏ।
ਹਾਂਜੀ।
ਅਸੀਂ ਵਣ ਵਣ ਮੰਡਲ ਅਫਸਰ ਸ਼੍ਰੀ ਮੁਕਤਸਰ ਸਾਹਿਬ ਦੇ ਵਣ ਅੰਮ੍ਰਿਤਪਾਲ ਸਿੰਘ ਬਰਾੜ, ਵਣ ਰੇਂਜ ਅਫਸਰ ਸ਼੍ਰੀ ਸੁਖਦੇਵ ਸਿੰਘ ਜੀ ਦੇ ਨਿਰਦੇਸ਼ਾਂ ਅਨੁਸਾਰ ਅੱਜ ਪੰਜ ਜੂਨ ਵਰਲਡ ਐਨਵਾਇਰਮੈਂਟ ਡੇ ਸੈਲੀਬ੍ਰੇਸ਼ਨ ਕਰ ਰਹੇ ਹਾਂ।
ਜੀ।
ਮੰਡੀ ਅਮੀਨਗੰਜ ਵਿੱਚ ਸਰਪੰਚ ਸਾਹਿਬ ਨਾਲ ਤੇ ਪੰਚਾਇਤ ਨਾਲ ਅਸੀਂ ਸਾਂਝੇ ਸਹਿਯੋਗ ਦੇ ਮਤੇ ਨਾਲ ਬੂਟੇ ਲਗਾ ਰਹੇ ਹਾਂ।
ਜੀ।
ਅਸੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਬੂਟੇ ਲਗਾਓ। ਆਪਣੀ ਨਰਸਰੀ ਇੱਥੇ ਆਪਣੇ ਸ਼ਾਹਪੁਰਾ ਹਲਿਆਣਾ ਪੁਲ ਦੇ ਉੱਪਰ ਬੀਕਾਨੇਰ ਕਨਾਲ ਤੇ ਬਣੀ ਹੋਈ ਹੈ, ਉੱਥੋਂ ਫ੍ਰੀ ਔਨ ਕੋਸਟ ਬੂਟੇ ਪ੍ਰਾਪਤ ਕਰੋ ਤੇ ਵੱਧ ਤੋਂ ਵੱਧ ਬੂਟੇ ਲਗਾਓ।
ਜੀ। ਜੀ।
ਧੰਨਵਾਦ।
ਜੇ ਬੂਟੇ ਲੈਣੇ ਹੋਣ ਤਾਂ ਕੀ ਕੁਝ ਕਰਨਾ ਪਊਗਾ ਜੀ ਪਹਿਲਾਂ ਜਿਵੇਂ?
ਬਸ ਜੀ, ਉੱਥੇ ਆਪਣਾ ਆਧਾਰ ਕਾਰਡ ਦਿਓ, ਆਧਾਰ ਕਾਰਡ ਤੇ ਆਪਾਂ ਪੰਦਰਾਂ ਵੀਹ ਬੂਟੇ ਦੇ ਰਹੇ ਹਾਂ।
ਜੀ। ਜੀ।
ਠੀਕ ਹੈ ਜੀ, ਜੋ ਵੀ ਉੱਥੇ ਪ੍ਰਾਪਤ ਕਰੋ ਜੀ।
ਜੀ, ਠੀਕ।
ਹਾਂਜੀ। ਜੋ
ਸਰ ਆ ਜਾਓ।